ਆਜੀ ਆ ਜੇਗੀ ਸਾਰਾ ਐ ਕਰੋ ਜੀ ਇੱਕ ਮਿੰਟ ਸਾਰਾ ਇੱਕ ਮਿੰਟ ਦੀ ਬੇਨਤੀ ਹੈ ਜੀ ਸਾਹਮਣੇ ਆ ਜਿਓ ਤੋਂ ਪੈ ਇਧਰ ਪੈ ਨਹੀਂ ਰਹੀ ਬਲੈਕ ਦੱਸੋ ਕਿਧਰ ਇਧਰ ਗੱਡੀ ਵਾਲੇ ਪਾਸੇ ਆ ਰਹੇ ਚੁਣਦਾ ਜੀ ਇੱਕ ਮਿੰਟ ਖੜਤਾ ਜਾਓ ਇੱਕ ਮਿੰਟ ਜੀ ਆ ਰਾਜੂ ਕਾਰ ਤਾਰ ਰਿਹਾ ਓਹ ਕਿਹਨੇ ਖੜਦੂਗਾ ਰੋਲ ਹੈ ਜੀ ਹਾਂ ਜੀ ਸਾਰਾ ਤੁਸੀਂ ਦੇਖਦੇ ਆਇਓ ਜਿਹੜਾ ਸਪਾ ਸੈਂਟਰ ਤੇ ਰੇਡ ਪਈ ਸੀਗੇ ਇਹ ਪੇਸ਼ ਕੀਤਾ ਨਾ ਤੋਂ ਕੀ ਹੋਇਆ ਜੀ ਹਾਂਜੀ ਮਾਨ ਜੋਗ ਐਸਐਸਪੀ ਸਾਹਿਬ ਪਟਿਆਲਾ ਸ਼੍ਰੀ ਨਾਨਕ ਸਿੰਘ ਜੀ ਆਈਪੀਐਸ ਜਿਹਦੇ ਦੇਸ਼ਾ ਨਿਰਦੇਸ਼ਾਂ ਤੇ ਜੋ ਮਾੜਿਆਂ ਸਰਾਂ ਦੇ ਖਿਲਾਫ ਜਿਹੜੀਆਂ ਸਪੈਸ਼ਲ ਮੁਹਿੰਮਾਂ ਵਿੱਡੀਆਂ ਹੋਈਆਂ ਨੇ ਉਸ ਦੇ ਤਹਿਤ ਅਸੀਂ ਕੱਲ ਇੱਕ ਜੁਆਇੰਟ ਆਪਰੇਸ਼ਨ ਸਪੈਸ਼ਲ ਸਾਲ ਪਟਿਆਲਾ ਤੇ ਐਸ ਐਚ ਓ ਅਰਬਨ ਸਟੇਟ ਦੇ ਨਾਲ ਅਸੀਂ ਇੱਕ ਸਪੈਸ਼ਲ ਰੇਡਸ ਕੀਤੀਆਂ ਗਈਆਂ ਸੀਗੀਆਂ ਤੇ ਸਾਨੂੰ ਮੁਕਬਰੀ ਮਿਲੀ ਸੀ ਕਿ ਜੋ ਸਪਾ ਸੈਂਟਰਾਂ ਦੇ ਹਾਰਡ ਦੇ ਵਿੱਚ ਇੱਕ ਉੱਥੇ ਗਲਤ ਧੰਦੇ ਚਲਾਏ ਜਾ ਰਹੇ ਨੇ ਜਿਸ ਦੇ ਤਹਿਤ ਰੇਡ ਕਰਕੇ ਉੱਥੋਂ 16 ਲੜਕੀਆਂ ਤੇ 8 ਲੜਕੇ ਉੱਥੋਂ ਨੂੰ ਗ੍ਰਿਫਤਾਰ ਕੀਤਾ ਗਿਆ ਜੋ ਕਿ ਸਪਾ ਸੈਂਟਰਾਂ ਦੇ ਹਾਰਡ ਦੇ ਵਿੱਚ ਇੱਕ ਜਿਸਮ ਫਰੋਸੀ ਦਾ ਧੰਦਾ ਕਰਦੇ ਸੀ ਜਿਨ੍ਹਾਂ ਦੇ ਉੱਤੇ ਮੌਲ ਟ੍ਰੈਫਿਕ ਐਕਟ ਦੇ ਤਹਿਤ ਕਾਰਵਾਈ ਕਰਦੇ ਹੋਣ ਹਣਾਰਬਨ ਸਟੇਟ ਵਿਖੇ ਕਾਰਵਾਈ ਕੀਤੀ ਗਈ। ਸਰ ਕੀ ਸਪਾ ਸੈੱਟਰਾਂ ਦੀ ਨਾਬਤਿਕ ਜਿਹੜਾ ਇਹ ਨੈਸ਼ਨਲ ਸੀਗੇ ਇੱਕ ਇਹਨਾਂ ਦੇ ਵਿੱਚੋਂ 16 ਲੜਕੀਆਂ ਦੇ ਵਿੱਚੋਂ ਕੁਝ 8 ਕੁੜੀਆਂ ਆਪਣੇ ਆਪ ਨੂੰ ਥਾਈਲੈਂਡ ਦੀਆਂ ਦੱਸ ਰਹੀਆਂ ਨੇ ਤੇ ਬਾਕੀ ਇਨਵੈਸਟੀਗੇਸ਼ਨ ਦੇ ਵਿੱਚ ਕਲੀਅਰ ਹੋਊਗਾ ਵੀ ਐਕਚੁਅਲ ਉਹਨਾਂ ਦੇ ਐਡਰੈਸ ਪ੍ਰੂਫ ਵਗੈਰਾ ਕਿੱਥੋਂ ਹੈ। ਚਲੋ ਸਰ ਟੈਲੋ ਸਰ ਜਿਹੜਾ ਸਪਾ ਸੈਂਟਰ ਹੈ ਕੋਈ ਲਾਇਸੈਂਸ ਵਗੈਰਾ ਕੀ ਹੁੰਦਾ ਹੈ ਨਾ ਕੋਈ ਸਿਸਟਮ ਕੀ ਹੈ ਜਿਹੜਾ ਇਹ ਵਕ ਵਕ ਥਾਵਾਂ ਤੇ ਚੱਲਦੇ ਰਹਿੰਦੇ। ਇਹਨਾਂ ਦਾ ਜਿਹੜਾ ਤਾਂ ਐਕਚੁਅਲ ਸਪਾ ਸੈਂਟਰ ਨੇ ਉਹ ਪਰ ਜੋ ਇਹ ਉਹਨਾਂ ਦੇ ਆੜ ਦੇ ਵਿੱਚ ਗਲਤ ਧੰਦਾ ਕਰਦੇ ਨੇ ਉਹਨਾਂ ਤੇ ਅਸੀਂ ਚੈੱਕ ਰੱਖਦੇ ਆ ਪਹਿਲਾਂ ਵੀ ਰੂਟੀਨ ਚੈਕਿੰਗ ਹੁੰਦੀ ਰਹਿੰਦੀ ਆ ਤੇ ਹੁਣ ਵੀ ਅਸੀਂ ਇਹਨੂੰ ਫਿਊਚਰ ਵੀ ਇਹਦੇ ਤੇ ਚੈੱਕ ਰੱਖਾਂਗੇ ਮਾਲਕ ਗ੍ਰਿਫਤਾਰ ਕਰ ਲਿਆ ਮਾਲਕ ਦੁਨਾ ਸਪਾ ਸੈਂਟਰ ਦੇ ਮਾਲਕ ਇਹਦੇ ਵਿੱਚ ਨੋਮੀਨੇਟ ਨੇ ਜੀ ਸਰ ਦੋ ਸਪਾ ਸੈਂਟਰ ਸੀਗੇ ਇੱਕ ਆਰਕ ਨਾਂ ਤੇ ਚੱਲਦਾ ਸੀ ਤੇ ਇੱਕ ਸੰਸ਼ਾਣੀ ਦੇ ਨਾਂ ਤੇ ਚੱਲਦਾ ਸੀ ਇੱਕ ਜਤਿੰਦਰ ਸਿੰਘ ਇੱਕ ਦਾ ਨਾਮ ਕਰਮਜੀਤ ਸਿੰਘ ਦੋਨੇ ਐਫ ਆਈ ਆਰ ਦੇ ਵਿੱਚ ਬਾਇ ਨੇਮ ਨੋਮੀਨੇਟ ਨੇ ਕਿੱਥੋਂ ਚੱਲਦੇ ਸੀਗੇ ਇਹ ਪਤਾ ਲੱਗਿਆ ਵੀ ਆਨ ਆਫ 2-3 ਮਹੀਨਿਆਂ ਤੋਂ ਚੱਲ ਰਿਹਾ ਸੀ ਮੇਰੀ ਪਤਨੀ ਨੇ ਸ਼ਹਿਰ ਦੇ ਦਿੱਤਾ ਗਿਆ ਇਸ ਚੀਜ਼ ਨੂੰ ਲੈ ਕੇ ਕੋਈ ਸਰ ਅੱਗੇ ਰਿਮਾਂਡ ਵਗੈਰਾ ਲਿਆਈ ਹੈ ਕਿ ਹਾਂਜੀ ਹਾਂ ਇਹਨਾਂ ਦਾ ਮਾਨਜੋਗ ਅਦਾਲਤ ਤੋਂ ਤੁਹਾਡੇ ਸਾਹਮਣੇ ਪੇਸ਼ ਹੀ ਕਰਨ ਗਏ ਹਾਂ ਪੁਲਿਸ ਰਿਮਾਂਡ ਦੀ ਅਸੀਂ ਡਿਮਾਂਡ ਕਰ ਰਹੇ ਹਾਂ ਬਾਕੀ ਪਤਾ ਲੱਗੂਗਾ ਹੁਣ ਕੋਰਟ ਸਰ ਜੇ ਲਾਪੇ ਕਾਰਵਾਈ ਹੋ ਰਹੀ ਹੈ ਕੋਈ ਨਿਗਰ ਰੱਖੀ ਜਾਏਗੀ ਹੁਣ ਬਿਲਕੁਲ ਜੀ ਬਿਲਕੁਲ ਜਿੱਥੇ ਵੀ ਕਿਤੇ ਵੀ ਸਾਨੂੰ ਸ਼ਹਿਰ ਦੇ ਵਿੱਚ ਇਨਫੋਰਮੇਸ਼ਨ ਮਿਲੂਗੀ ਵੀ ਸਪਾ ਸੈਂਟਰ ਦੇ ਆਰਡ ਦੇ ਵਿੱਚ ਕੋਈ ਜਿਸਮ ਫਰੋਸ਼ੀ ਦਾ ਧੰਦਾ ਚੱਲਦਾ ਉਸਦੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗਾ ਸਰ ਇਹ ਇਨਫੋਰਮੇਸ਼ਨ ਦੇ ਅਧਾਰ ਤੇ ਸੀ ਕਿ ਜਾਂ ਤੁਹਾਡੇ ਕੋਲ ਕੋਈ ਇਸ ਤਰ੍ਹਾਂ ਦੇ ਕੋਈ ਆਏ ਜਿਸ ਤਰ੍ਹਾਂ ਹਾਂਜੀ ਇਹ ਇਨਫੋਰਮੇਸ਼ਨ ਦੇ ਅਧਾਰ ਤੇ ਸੀ ਕਿ ਜਾਂ ਕੋਈ ਹਾਂਜੀ ਹਾਂ ਸੀਕ੍ਰੀਟ ਇਨਫੋਰਮੇਸ਼ਨ ਮਿਲੀ ਸੀ ਥੈਂਕ ਯੂ